ਥੋੜੀ ਦੇਰ 'ਚ ADGP Y Puran Kumar ਦੀ ਰਿਹਾਇਸ਼ ਤੇ ਪਹੁੰਚਣਗੇ ਮੁੱਖ ਮੰਤਰੀ ਭਗਵੰਤ ਮਾਨ, ਪਰਿਵਾਰ ਨਾਲ ਵੰਡਾਉਣਗੇ ਦੁੱਖ। ਅਜੇ ਤੱਕ ਨਹੀਂ ਹੋਇਆ ਵਾਈ ਪੂਰਨ ਦਾ ਅੰਤਿਮ ਸੰਸਕਾਰ। ਪੋਸਟਮਾਰਟਮ ਲਈ ADGP Puran Kumar ਦੇ ਪਰਿਵਾਰ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ। ਪ੍ਰਸ਼ਾਸਨ ਵੱਲੋਂ ਪਰਿਵਾਰ ਨਾਲ ਕੀਤੀ ਜਾ ਰਹੀ ਮੀਟਿੰਗ। ਐਸਐਸਪੀ ਚੰਡੀਗੜ੍ਹ ਬੋਲੇ, ਪਰਿਵਾਰ ਦੀ ਸਹਿਮਤੀ ਦਾ ਕਰ ਰਹੇ ਹਾਂ ਇੰਤਜ਼ਾਰ। ADGP ਸੁਸਾਈਡ ਕੇਸ 'ਚ ਵੱਡਾ ਐਕਸ਼ਨ। ਰੋਹਤਕ ਦੇ ਐਸਪੀ ਨਰਿੰਦਰ ਵਿਜਾਰਨੀਆ ਨੂੰ ਅਹੁਦੇ ਤੋਂ ਹਟਾਇਆ, ਸੁਰਿੰਦਰ ਭੌਰੀਆ ਨੂੰ ਦਿੱਤੀ ਰੋਹਤਕ ਦੀ ਜ਼ਿੰਮੇਵਾਰੀ। ADGP ਦੇ ਪਰਿਵਾਰ ਨੂੰ ਮਿਲਣ ਪਹੁੰਚੇ ਸਾਬਕਾ ਸੀਐਮ ਚਰਨਜੀਤ ਚੰਨੀ, ਕਿਹਾ ਇਹ ਸੁਸਾਈਡ ਨਹੀਂ, ਦਲਿਤ ਭਾਈਚਾਰੇ ਲਈ ਸ਼ਹਾਦਤ। ਤਾਂ ਸੁਰਜੇਵਾਲਾ ਬੋਲੇ, ਇਸ ਘਟਨਾ ਨੇ ਝੰਜੋੜੀ ਪੂਰੇ ਦੇਸ਼ ਦੀ ਆਤਮਾ। ਸੋਨੀਆ ਗਾਂਧੀ ਨੇ ADGP ਦੀ ਪਤਨੀ ਆਈਏਐਸ ਅਮਨੀਤ ਪੀ ਕੁਮਾਰ ਨੂੰ ਲਿਖੀ ਚਿੱਠੀ। ips Puran Kumar ਦੀ ਮੌਤ ਤੇ ਜਤਾਇਆ ਦੁੱਖ, ਬੋਲੇ ਇਨਸਾਫ ਦੀ ਲੜਾਈ 'ਚ ਪੂਰਾ ਦੇਸ਼ ਤੁਹਾਡੇ ਨਾਲ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਵਿਸ਼ੇਸ਼ ਟ੍ਰੇਨਾਂ ਚਲਾਉਣ ਦੀ ਅਪੀਲ। ਹਰਜੋਤ ਬੈਂਸ ਨੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਅਤੇ ਕੇਂਦਰੀ ਰੇਲ ਮੰਤਰੀ ਨੂੰ ਕੀਤੀ ਅਪੀਲ, ਕਿਹਾ ਸੰਗਤਾਂ ਦੀ ਸਹੂਲਤ ਲਈ ਚਲਾਈਆਂ ਜਾਣ ਵੰਦੇ ਭਾਰਤ ਅਤੇ ਹੋਰ ਵਿਸ਼ੇਸ਼ ਟ੍ਰੇਨਾਂ। ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਜਾਣ ਵਾਲੇ ਜਥੇ ਨੂੰ ਲੈ ਕੇ ਵਿਵਾਦ। ਪਾਕਿਸਤਾਨ ਨੇ ਜਥਾ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਭੇਜਣ ਲਈ ਕਿਹਾ। ਭਾਰਤ 'ਚ ਸੋਧ ਕੀਤੇ ਕੈਲੰਡਰ ਮੁਤਾਬਕ ਮਨਾਏ ਜਾਂਦੇ ਨੇ ਪਵਿੱਤਰ ਦਿਹਾੜੇ। ਫਰੀਦਕੋਟ ਦੇ ਪਿੰਡ ਕਰੀਰਵਾਲੀ 'ਚ ਬੇਅਦਬੀ, ਸੜਕ ਕਿਨਾਰੇ ਵਿਖਰੇ ਮਿਲੇ ਗੁਟਕਾ ਸਾਹਿਬ ਦੇ ਅੰਗ। ਪੁਲਿਸ ਨੇ ਕੇਸ ਦਰਜ ਕਰਕੇ ਸ਼ੁਰੂ ਕੀਤੀ ਜਾਂਚ।
News हेडलाइंस के प्रायोजक मेट लाइफ मिल्क, एक वखरा स्वाद।
News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ADGP ਸੁਸਾਈਡ ਕੇਸ ਦੀ, ਕਿਉਂਕਿ ਇਸ ਤੇ ਸਿਆਸੀ ਸੰਗਰਾਮ ਮਚਿਆ ਹੋਇਆ ਏ। ਪਰਿਵਾਰ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੰਜ ਦਿਨ ਤੋਂ ADGP ਦੀ ਹਾਲੇ ਮ੍ਰਿਤਕ ਦੇਹ ਪਈ ਹੈ, ਸੰਸਕਾਰ ਨਹੀਂ ਕੀਤਾ ਗਿਆ ਤੇ ਇਸੇ ਦੇ ਵਿਚਾਲੇ ਹੁਣ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ADGP ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਲਈ ਉਹਨਾਂ ਦੀ ਰਿਹਾਇਸ਼ ਤੇ ਪਹੁੰਚ ਰਹੇ ਨੇ। ADGP ਦੇ ਪਰਿਵਾਰ ਨੂੰ ਮਿਲਣਗੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ। ਸ਼ਾਮ ਪੰਜ ਵਜੇ ਦੇ ਕਰੀਬ ਪਰਿਵਾਰ ਦੇ ਨਾਲ ਮੁਲਾਕਾਤ ਕਰਨਗੇ, ਦੁੱਖ ਵੰਡਾਉਣ ਦੇ ਲਈ ਪਹੁੰਚ ਰਹੇ ਨੇ, ਪੀੜਤ ਪਰਿਵਾਰ ਨੂੰ ਮਿਲਣਗੇ। ਇਸ ਤੋਂ ਪਹਿਲਾਂ ਕਈ ਸਿਆਸੀ ਲੀਡਰ ਵੀ ਮੁਲਾਕਾਤ ਕਰ ਚੁੱਕੇ ਨੇ। ਪੋਸਟਮਾਰਟਮ ਪਰਿਵਾਰ ਨਹੀਂ ਕਰਵਾ ਰਿਹਾ ਤੇ ਇਸੇ ਜ਼ਿੱਦ ਤੇ ਅੜਿਆ ਏ ਕਿ ਪਹਿਲਾਂ ਕਾਰਵਾਈ ਹੋਵੇ ਤੇ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਪਰਿਵਾਰ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਹ ADGP ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਸੀ ਤੇ ਇੱਕ ਸੁਸਾਈਡ ਨੋਟ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਈ ਉੱਚ ਅਧਿਕਾਰੀਆਂ ਦਾ ਨਾਮ ਸੀ। ਡੀਜੀਪੀ ਸਮੇਤ ਕਈ ਹਰਿਆਣਾ ਪੁਲਿਸ ਦੇ ਉੱਚ ਅਧਿਕਾਰੀ, ਆਈਪੀਐਸ ਤੇ ਆਈਏਐਸ ਦਾ ਨਾਂ, ਜਿਨ੍ਹਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਲਗਾਤਾਰ ਵਿਰੋਧੀ ਧਿਰਾਂ ਬੀਜੇਪੀ ਸਰਕਾਰ ਨੂੰ ਘੇਰ ਰਹੀਆਂ ਨੇ। ਦੂਜੇ ਪਾਸੇ ਪਰਿਵਾਰ ਅੜਿਆ ਹੋਇਆ ਹੈ ਕਿ ਅਸੀਂ ਸੰਸਕਾਰ ਨਹੀਂ ਕਰਨਾ, ਪੋਸਟਮਾਰਟਮ ਨਹੀਂ ਕਰਵਾਉਣਾ, ਕਿਉਂਕਿ ਸਾਨੂੰ ਇਨਸਾਫ ਚਾਹੀਦਾ ਏ। ਅਮਨੀਤ ਪੀ ਕੁਮਾਰ ADGP ਦੀ ਪਤਨੀ ਨੇ, ਖੁਦ ਆਈਏਐਸ ਨੇ। ਇਸੇ ਖਬਰ ਤੇ ਮੇਰੇ ਸਹਿਯੋਗੀ ਅੰਕਿਤ ਦੁਦਾਨੀ ਜੁੜੇ ਨੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ। ADGP ਦੇ ਘਰ ਤੋਂ ਇਸ ਵੇਲੇ ਲਾਈਵ ਜੁੜੇ ਨੇ। ਅੰਕਿਤ, ਕੀ ਕੁਝ ਜਾਣਕਾਰੀ, ਕਿਉਂਕਿ ਅੱਜ ਸਵੇਰ ਤੋਂ ਹੀ ਵੱਡੇ ਆਗੂ ਪਹੁੰਚ ਰਹੇ ਨੇ, ਵੱਡੇ ਸਿਆਸਤਦਾਨ ਪਹੁੰਚ ਰਹੇ ਨੇ, ਚਾਹੇ ਸੁਰਜੇਵਾਲਾ ਹੋਣ, ਸਾਬਕਾ ਸੀਐਮ ਚੰਨੀ ਹੋਣ, ਮਨੀਸ਼ ਸਿਸੋਦੀਆ, ਤੇ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਥੋੜੀ ਦੇਰ ਚ ਪਹੁੰਚਣਗੇ।
बिल्कुल, थोड़ी देर के बाद मुख्यमंत्री भगवंत मान यहां पहुंचेंगे शोक व्यक्त करने के लिए। और अभी कुछ ही देर पहले मनीष सिसोदिया यहां पहुंचे थे, अशोक तंवर यहां पहुंचे थे, बीजेपी के राष्ट्रीय सचिव ओम प्रकाश धनखड़ यहां पहुंचे हैं, अभी कुमारी शैलजा यहां पहुंची हैं।
ਜੀ
तो लगातार नेताओं का पहुंचना जारी है। कांग्रेस के प्रदेश अध्यक्ष जो राव नरेंद्र हैं वो भी कुमारी शैलजा के साथ यहां पहुंचे हैं। तो लगातार नेताओं का पहुंचना जारी जारी है। और अभी जो दलित समाज के बड़े नेता हैं चंद्रशेखर रावण, वो भी कुछ ही देर के अंदर यहाँ पहुंच रहे हैं।
ਜੀ
तो लगातार नेताओं का पहुंचना जारी है और लगभग पांच बजे से साढ़े पांच के बीच के अंदर जो है भगवंत मान यहां पहुंचेंगे, शोक जताने के लिए पहुंचेंगे, अपनी श्रद्धांजलि प्रकट करने के लिए पहुंचेंगे, क्योंकि उन्हीं की पार्टी के जो विधायक हैं, बठिंडा ग्रामीण से जो विधायक हैं, उनकी बहन है अमनीत पी कुमार जो आईएएस हैं और वाई पूरन कुमार की धर्मपत्नी है, वो उनके पार्टी के विधायक की बहन है।
ਜੀ
तो कहीं ना कहीं उस नाते से भी एक उनका फर्ज बनता है। और वैसे भी वो शोक व्यक्त करने के लिए, क्योंकि एक बड़ा मामला हुआ है, तो वो जहां सारे नेता पहुंच रहे हैं तो वो भी यहां शोक व्यक्त करने के लिए पहुंचने वाले हैं।
ਜੀ
जी
ਆ ਬਿਲਕੁਲ ਅੰਕਿਤ, ਜਿਸ ਢੰਗ ਦੇ ਨਾਲ ਪਰਿਵਾਰ ਹਾਲੇ ਅੜਿਆ ਹੋਇਆ ਏ ਕਿ ਅਸੀਂ ਸੰਸਕਾਰ ਨਹੀਂ ਕਰਵਾਉਣਾ, ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ, ਪਹਿਲਾਂ ਕਾਰਵਾਈ ਹੋਵੇ, ਤਾਂ ਇਸ ਵੇਲੇ ਸਥਿਤੀ ਕੀ ਹੈ? ਕਿਉਂਕਿ ਐਸਐਸਪੀ ਚੰਡੀਗੜ੍ਹ ਦਾ ਵੀ ਬਿਆਨ ਸਾਹਮਣੇ ਆਇਆ ਸੀ, ਸਟੇਟਮੈਂਟ ਸਾਹਮਣੇ ਆਈ, ਡੀਜੀਪੀ ਚੰਡੀਗੜ੍ਹ ਵੀ ਕਹਿ ਚੁੱਕੇ ਨੇ ਕਿ ਅਸੀਂ ਪਰਿਵਾਰ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਕੀ ਕੋਈ ਵਿਚਲਾ ਰਾਹ ਹੈ ਜਾਂ ਪਰਿਵਾਰ ਕਹਿ ਰਿਹਾ ਹੈ ਕਿ ਡੀਜੀਪੀ ਤੇ ਵੀ ਕਾਰਵਾਈ ਹੋਵੇ, ਕਿਉਂਕਿ ਰੋਹਤਕ ਦੇ ਐਸਪੀ ਨੂੰ ਤਾਂ ਬਦਲ ਦਿੱਤਾ ਗਿਆ ਹੈ? ਕੀ ਕੋਈ ਹੋਰ ਕਾਰਵਾਈ, ਹੋਰ ਐਕਸ਼ਨ ਹੋਣ ਵਾਲਾ ਹੈ, ਹੋ ਰਿਹਾ ਹੈ? ਕਿ ਕੋਈ ਜਾਣਕਾਰੀ ਇਸ ਸੰਬੰਧੀ ਮਿਲ ਰਹੀ ਹੈ? ਪਰਿਵਾਰ ਕਿਸ ਗੱਲ ਤੇ ਅੜਿਆ ਹੋਇਆ ਫਿਲਹਾਲ?
बिल्कुल, परिवार यही अड़ा हुआ है कि एसपी को जरूर हटा दिया गया है, लेकिन एसपी की बर्खास्तगी की मांग की जा रही है।
ਜੀ
दूसरा, जो डीजीपी हैं उनके ऊपर कार्रवाई की मांग की जा रही है कि उनको पद से हटाया जाए, बर्खास्त किया जाए और गिरफ्तार किया जाए। ये भी मांग जो इकतीस सदस्य कमेटी बनी है उसके जो मुख्य प्रवक्ता बने हैं जयनारायण, वो मीडिया के सामने आए और उन्होंने कहा कि जो परिवार की सहमति बनी है आगे से वही आकर के ब्रीफ करेंगे।
ਹੂੰ
दो प्रवक्ता और बने हैं तो वही आकर के उनकी तरफ से बात रखेंगे और परिवार की यही सहमति बनी है कि जब तक डीजीपी और जो एसपी हैं जिनको हटाया गया, दोनों की बर्खास्तगी नहीं होती, उनकी गिरफ्तारी नहीं होती, तब तक परिवार ना तो पोस्टमार्टम करेगा और ना ही अंतिम संस्कार करेगा।
ਜੀ
तो कहीं ना कहीं एक कड़ा जो बयान उनकी ओर से दिया गया है। और अब क्योंकि आज हरियाणा के मुख्यमंत्री भी अभी नायब सैनी पंचकुला के अंदर बैठक चल रही थी, प्रधानमंत्री की दौरा होना है सत्रह तारीख को, उसकी तैयारियों को लेकर के भारतीय जनता पार्टी की बैठक चल रही थी, तो उस बैठक के दौरान भी मुख्यमंत्री नायब सैनी ने भी कहा है कि दोषी कोई भी हो, कितना भी पावरफुल हो, उसको सजा मिलेगी, उसको कहीं की बख्शा नहीं जाएगा। तो कहीं ना कहीं संदेश साफ है कि आने वाले दिनों के अंदर डीजीपी जो है हरियाणा के, उनके ऊपर भी कोई ना कोई कार्रवाई हो सकती है और को वो कार्रवाई किस रूप में होगी, कैसी होगी, वो अभी देखना होगा।
ਜੀ
हालांकि जब हमने उनसे सवाल किया, जो इकतीस सदस्य कमेटी के प्रवक्ता थे, उनसे जब सवाल किया कि सुसाइड नोट के अंदर तो और भी आईपीएस और आईएएस के नाम थे, तो क्या उन पर कोई कार्रवाई वो नहीं चाहते, तो उन्होंने कहा कि मुख्य रूप से हम डीजीपी और जो एसपी है उन पर कार्रवाई चाहते हैं, बाकी इन्वेस्टिगेशन का हिस्सा है, जो जो जिन जो जो इसके अंदर शामिल थे उनके ऊपर भी कार्रवाई हो, लेकिन मुख्य रूप से कार्रवाई जब उन दोनों के ऊपर होगी उसी के बाद पोस्टमार्टम और जो है आगे संस्कार किया जाएगा।
ਠੀਕ ਹੈ
एक साथ ही उन्होंने ये भी कहा कि कल दो बजे रविदास भवन जो सेक्टर बीस के अंदर है चंडीगढ़ में, वहां एक महापंचायत भी बुलाई गई है और एक समिति भी इनकी तरफ से बनाई गई है कि स्वर्गीय वाई पूरन कुमार जो न्याय ट्रस्ट बनाया गया है, एक समिति बनाई गई है, तो वही आगे इस पूरे अब जो आंदोलन है इसको चला।
ਠੀਕ ਹੈ ਅੰਕਿਤ, ਬਹੁਤ ਸ਼ੁਕਰੀਆ। ਅੰਕਿਤ ਦੁਦਾਨੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ADGP Y Puran Kumar, ਜਿਨ੍ਹਾਂ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ, ਇਲਜ਼ਾਮ ਉੱਚ ਅਧਿਕਾਰੀਆਂ ਤੇ ਲਾਏ ਗਏ। ਡੀਜੀਪੀ ਹਰਿਆਣਾ ਦੇ ਨਾਲ ਨਾਲ ਆਈਪੀਐਸ ਅਤੇ ਆਈਏਐਸ ਅਧਿਕਾਰੀਆਂ ਨੂੰ ਆਪਣੀ ਮੌਤ ਲਈ ਜ਼ਿੰਮੇਵਾਰ ਦੱਸਿਆ ਗਿਆ ਤੇ ਦੂਜੇ ਪਾਸੇ ਹੁਣ ਇਸ ਮਾਮਲੇ ਦੇ ਵਿੱਚ ਪਰਿਵਾਰ ਕਹਿ ਰਿਹਾ ਹੈ ਕਿ ਲਗਾਤਾਰ ਜਿਹੜਾ ਪਹਿਲਾਂ ਕਾਰਵਾਈ ਹੋਵੇ ਉਸ ਤੋਂ ਬਾਅਦ ਹੀ ਸੰਸਕਾਰ ਹੋਏਗਾ। ਦੂਜੇ ਪਾਸੇ ਹੁਣ ਤੋਂ ਕੁਝ ਦੇਰ ਪਹਿਲਾਂ ਮਨੀਸ਼ ਸਿਸੋਦੀਆ ਦੇ ਵੱਲੋਂ ਵੀ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ADGP ਦੇ ਪਰਿਵਾਰ ਨੂੰ ਮਿਲੇ ਨੇ ਮਨੀਸ਼ ਸਿਸੋਦੀਆ। ਪੰਜਾਬ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ ਮਨੀਸ਼ ਸਿਸੋਦੀਆ ਅਤੇ ਉਹ ਵੀ ਪਰਿਵਾਰ ਦੇ ਨਾਲ ਹਮਦਰਦੀ ਕਰਨ ਦੇ ਲਈ, ਦੁੱਖ ਵੰਡਾਉਣ ਦੇ ਲਈ ਪਹੁੰਚੇ ਸੀ। ਕਰੀਬ ਤੀਹ ਮਿੰਟ ਤੱਕ ਪਰਿਵਾਰ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਤਾਂ ਹੁਣ ਥੋੜੀ ਦੇਰ ਦੇ ਵਿੱਚ ਹੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਵਾਈ ਪੂਰਨ ਕੁਮਾਰ ਜੋ ADGP ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਉਣ ਲਈ ਪਹੁੰਚ ਰਹੇ ਨੇ। ਸਵਾਲ ਉੱਠ ਰਹੇ ਨੇ ਲਗਾਤਾਰ।
ਕਿ ਆਖਿਰ ਇੱਕ ਦਲਿਤ ਅਧਿਕਾਰੀ ਜੋ ਇੰਨੇ ਵੱਡੇ ਰੈਂਕ ਤੇ ਸੀ, ਉਸ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ, ਉਸ ਨੂੰ ਇਸ ਤਰ੍ਹਾਂ ਹਰਾਸ ਕੀਤਾ ਗਿਆ। ਤਾਂ ਇਸ ਤੇ ਸਵਾਲ ਨੇ, ਰਾਜਨੀਤੀ ਵੀ ਹੋ ਰਹੀ ਹੈ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ ਵੀ ਪਹੁੰਚ ਰਹੇ ਨੇ। ਚਾਹੇ ਉਹ ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਥੋੜੀ ਦੇਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਹੁੰਚਣਗੇ, ਸਾਬਕਾ ਸੀਐਮ ਚੰਨੀ ਆ ਕੇ ਗਏ ਨੇ, ਸਵੇਰੇ ਰਣਦੀਪ ਸੁਰਜੇਵਾਲਾ ਆ ਕੇ ਗਏ ਸੀ, ਹਾਲਾਂਕਿ ਸਰਕਾਰ ਦੇ ਵੱਲੋਂ ਅਨਿਲ ਵਿਜ ਕੈਬਨਿਟ ਮੰਤਰੀ ਆ ਕੇ ਗਏ ਨੇ। ਇਸ ਤੋਂ ਬਿਨਾਂ ਜੇਕਰ ਵਿਰੋਧੀ ਧਿਰਾਂ ਦੀ ਗੱਲ ਕੀਤੀ ਜਾਵੇ, ਕੁਮਾਰੀ ਸੈਲਜਾ ਪਹੁੰਚੇ ਸੀ। ਤਾਂ ਪੁਲਿਸ ਦੇ ਉੱਚ ਅਧਿਕਾਰੀਆਂ ਤੇ ਐਕਸ਼ਨ ਦੀ ਮੰਗ, ਖਾਸ ਕਰ ਡੀਜੀਪੀ ਦੇ ਖਿਲਾਫ ਐਕਸ਼ਨ ਦੀ ਮੰਗ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਪੰਜ ਦਿਨ ਹੋ ਗਏ ਨੇ, ਹਾਲੇ ਵੀ ਸੰਸਕਾਰ ਨਹੀਂ ਕੀਤਾ, ਪੋਸਟਮਾਰਟਮ ਨਹੀਂ ਹੋਇਆ ADGP Puran Kumar ਦਾ।
है कि हमारे सिस्टम में पूरन जी जैसे आईपीएस ऑफिसर थे, जिनका दिल और दिमाग दोनों जनता के लिए काम करता था, लोगों के लिए काम करता था। मैं भी उनके परिवार से मिला। जिस सदमे में उनका परिवार है उसका बयान करना मुश्किल है। एक ऑफिसर वाइफ, पढ़ी लिखी बच्चियां, पूरी पढ़ी लिखी फैमिली, और उन्होंने अपने बीच से अपने एक होनहार व्यक्ति को इस तरह से खो दिया है। सब सदमे में हैं और उससे भी ज़्यादा सदमे में इस बात से लेके हैं कि एक पढ़े लिखे ब्यूरोक्रेसी के टॉप तक पहुंचे परिवार के साथ जिस तरह पुलिस पेश आई है, जिस तरह से उनकी बॉडी को जगह जगह शिफ्ट किया गया, जिस तरह पुलिस का कंडक्ट रहा, वो बहुत ही सस्पिशियस है। कुछ छिपाने की कोशिश की जा रही है, कुछ दबाने की कोशिश की जा रही है। परिवार अभी भी पूरी उम्मीद लगा के बैठा है कि सरकार उन्हें न्याय देगी और उनको भरोसा भी है कि सिस्टम उनके साथ न्याय करेगा।
ਤੇ ਇਸ ਦੇ ਨਾਲ ਹੀ ADGP Y Puran Kumar suicide ਮਾਮਲੇ ਦੇ ਵਿੱਚ ਇਕੱਤੀ ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਤੇ ਕੱਲ ਦੋ ਵਜੇ ਗੁਰੂ ਰਵਿਦਾਸ ਭਵਨ ਦੇ ਵਿੱਚ ਮਹਾਪੰਚਾਇਤ ਹੋਵੇਗੀ। ADGP ਨੂੰ ਇਨਸਾਫ ਦਿਵਾਉਣ ਦੇ ਲਈ ਮਹਾਪੰਚਾਇਤ ਸੱਦ ਲਈ ਗਈ ਹੈ। ਕਮੇਟੀ ਦਾ ਕਹਿਣਾ ਹੈ ਕਿ ਹਾਲੇ ਤੱਕ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ ਤੇ ਐਸਪੀ ਨੂੰ ਹਟਾਉਣਾ ਸਾਡਾ ਮਕਸਦ ਨਹੀਂ ਹੈ। ਕਮੇਟੀ ਬਣਾਈ ਗਈ ਇਕੱਤੀ ਮੈਂਬਰੀ, ਜਿਸ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਇੱਕ ਐਸਪੀ ਨੂੰ ਹਟਾਉਣਾ ਸਾਡਾ ਮਕਸਦ ਨਹੀਂ ਹੈ, ਦੋ ਅਧਿਕਾਰੀਆਂ ਨੂੰ ਟਰਮੀਨੇਟ ਕੀਤਾ ਜਾਵੇ, ਭਾਵ ਕਿ ਨੌਕਰੀ ਤੋਂ ਕੱਢ ਦਿੱਤਾ ਜਾਵੇ, ਬਰਖਾਸਤ ਕਰ ਦਿੱਤਾ ਜਾਵੇ, ਇਹ ਮੰਗ ਕੀਤੀ ਜਾ ਰਹੀ ਹੈ। ਡੀਜੀਪੀ ਹਰਿਆਣਾ ਅਤੇ ਐਸਪੀ ਰੋਹਤਕ ਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਨੌਕਰੀ ਤੋਂ ਕੱਢਣ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਟਰਮੀਨੇਟ ਕਰਨ ਤੋਂ ਬਾਅਦ ਹੀ ਵਾਈ ਪੂਰਨ ਕੁਮਾਰ ਦਾ ਪੋਸਟਮਾਰਟਮ ਹੋਵੇਗਾ, ਉਸ ਤੋਂ ਬਾਅਦ ਹੀ ਅਸੀਂ ਸੰਸਕਾਰ ਕਰਾਂਗੇ। ਪਰ ਹੁਣ ਦੇਖਣਾ ਹੋਵੇਗਾ ਕਿ ਕੀ ਕਾਰਵਾਈ ਹੁੰਦੀ ਹੈ। ਹਾਲਾਂਕਿ ਇਕੱਤੀ ਮੈਂਬਰੀ ਕਮੇਟੀ ਦਾ ਗਠਨ, ਜਿਸ ਦੇ ਵਿੱਚ ਸਿੱਧੇ ਤੌਰ ਤੇ ਮੰਗ ਕੀਤੀ ਜਾ ਰਹੀ ਹੈ ਕਿ ਹਰਿਆਣਾ ਦੇ ਡੀਜੀਪੀ ਅਤੇ ਐਸਪੀ ਰੋਹਤਕ ਨੂੰ ਬਰਖਾਸਤ ਕੀਤਾ ਜਾਵੇ।
सरकार ने कोई कार्रवाई नहीं की है। हमारी एक मुख्य डिमांड है, दो जो अधिकारी हैं, डी जी पी हरियाणा शत्रुजीत कपूर आई और I P S अधिकारी रोहतक के एस एस पी, ये दो आदमी कम से कम जो है टर्मिनेट किए जाएं, इनको अरेस्ट किया जाए। उसके बाद हम जो है डेड बॉडी का जो है पोस्टमार्टम कराएंगे और उसके बाद उसका संस्कार किया जाएगा। उससे पहले हम बिल्कुल भी जो है, परिवार की भी यही राय है और कमेटी की भी यही राय है कि हम उससे उसके उसके बाद जो भी खत्म होगा, हम बिल्कुल
एसपी एसपी रोहतक को ट्रांसफर करके उनको अभी वेटिंग फॉर पोस्टिंग कर दिया।
हमारे पास ऑर्डर की कॉपी आ जाएगी डी जी पी की भी, दोनों की, उनको अरेस्ट भी करवाना है, उनकी कॉपी आ जाएगी तो हम मानेंगे, ऐसे नहीं। क्योंकि अभी आपके माध्यम से या कहीं से बात चली हुई थी, पोस्टमार्टम हो रहा है, सुबह क्या किया इन्होंने, डेड बॉडी को ले गए वो पी जी आई में भी पोस्टमार्टम करवा रहे हैं, लेकिन और परिवार की सहमति भी नहीं है उसमें। ये पुलिस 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 नहीं कर सकती ना ऐसा। और फिर वो बाद में जो है, नहीं नहीं कोई सहमति नहीं हुई है, परिवार के मेंबर है उनके, वो भी आ जाएंगे, हम परिवार के बात करके यहाँ बात कर रहे हैं।
ਤਾਂ ADGP ਪੂਰਨ ਕੁਮਾਰ ਦੇ ਸੁਸਾਈਡ ਦੇ ਪੰਜ ਦਿਨਾਂ ਬਾਅਦ ਵੀ ਹਾਲੇ ਤੱਕ ਸੰਸਕਾਰ ਨਹੀਂ ਕੀਤਾ ਗਿਆ। ਮ੍ਰਿਤਕ ਦੇਹ ਦੇ ਪੋਸਟਮਾਰਟਮ ਨੂੰ ਲੈ ਕੇ ਹਾਲੇ ਵੀ ਸਥਿਤੀ ਸਪਸ਼ਟ ਨਹੀਂ ਜਾਪ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਹੁਣ ਸਿਆਸਤ ਵੀ ਪੂਰੇ ਸਿਖਰਾਂ ਤੇ ਹੈ ਤੇ ਦੂਜੇ ਪਾਸੇ ਪੁਲਿਸ ਦਾ ਵੀ ਐਕਸ਼ਨ ਦੇਖਣ ਨੂੰ ਮਿਲਿਆ ਹੈ, ਜਿਸ ਦੇ ਚੱਲਦਿਆਂ ਐਸਪੀ ਰੋਹਤਕ ਨੂੰ ਹਟਾ ਦਿੱਤਾ ਗਿਆ ਹੈ। ਐਸਪੀ ਰੋਹਤਕ ਨਰਿੰਦਰ ਵਿਜਾਰਣਿਆ ਨੂੰ ਹਟਾਇਆ ਗਿਆ ਹੈ ਤੇ ਸੁਰਿੰਦਰ ਭੌਰਿਆ ਨੂੰ ਰੋਹਤਕ ਦਾ ਨਵਾਂ ਐਸਪੀ ਲਾਇਆ ਗਿਆ ਹੈ। ਤਾਂ ਇਸ ਦੇ ਨਾਲ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਸਿਆਸਤ ਕਾਫੀ ਤੇਜ਼ ਹੋ ਗਈ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪਹੁੰਚੇ ਨੇ ADGP ਦੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ। ਦੀਪਿੰਦਰ ਹੁੱਡਾ, ਰਣਦੀਪ ਸਿੰਘ ਸੁਰਜੇਵਾਲਾ, ਕੈਬਨਿਟ ਮੰਤਰੀ ਅਨਿਲ ਵਿਜ। ਚਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਤਸਵੀਰਾਂ ਨੇ। ਹਾਲਾਂਕਿ ਪੰਜ ਦਿਨ ਬਾਅਦ ਵੀ ਸੰਸਕਾਰ ਨਹੀਂ ਹੋਇਆ ਏ ਤੇ ਪੋਸਟਮਾਰਟਮ ਨੂੰ ਲੈ ਕੇ ਵਿਵਾਦ ਹੈ। ਇਸੇ ਦੇ ਵਿਚਕਾਰ ਰੋਹਤਕ ਦੇ ਐਸਪੀ ਨੂੰ ਹਟਾਇਆ ਗਿਆ ਹੈ, ਨਵਾਂ ਐਸਪੀ ਲਾ ਦਿੱਤਾ ਗਿਆ ਹੈ। ਦੂਜੇ ਪਾਸੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਲਈ ਵੱਖ-ਵੱਖ ਸਿਆਸੀ ਆਗੂ ਪਹੁੰਚ ਰਹੇ ਨੇ। ਸਵਾਲ ਸਰਕਾਰ ਤੋਂ ਪੁੱਛ ਰਹੇ ਨੇ ਕਿ ਆਖਿਰ ਇੰਨੇ ਵੱਡੇ ਰੈਂਕ ਤੇ ਹੋਣ ਦੇ ਬਾਵਜੂਦ ਇਹ ਵਿਤਕਰਾ ਕਿਉਂ, ਇੱਕ ਦਲਿਤ ਦੇ ਨਾਲ ਸਵਾਲ ਉੱਠ ਰਹੇ ਨੇ।
जबरदस्त ऑफिसर था कि जब किसानों ने एजिटेशन किया, इसको हुक्म हुआ कि ये गोली चलाएं, सख्ती करें, इसने जवाब दे दिया कि मैं ये गलत काम नहीं करूंगा। ऐसे ऑफिसर को जो गरीबों के लिए, दलित अफसरों के लिए लड़ता था, पिछड़े वर्ग के लोगों के लिए लड़ता था कि इसको एस एच ओ क्यों नहीं लगा रहे, इसको डी एस पी क्यों नहीं लगा रहे, वो एक सोच थी, वो एक अंबेडकर की सोच को लेकर आगे बढ़ रहा था।
Y puran kumar suicide नहीं, ये एक शहीद है जो दलितों के लिए लड़कर मरा और मरने का कारण मनुवादी सोच जो आरएसएस और बीजेपी सरकारों की है वो सामने आई है। और पांच दिन हो गए हैं, परिवार को इंसाफ नहीं मिल रहा, उसकी डेड बॉडी का बार बार निरादर किया जा रहा है। कभी सोलह से पीजीआई, कभी पीजीआई से सोलह, और आज तक परिवार को उसका मुख देखने का अवसर नहीं मिला है। बच्चों को नहीं देखने दिया आज तक, उसकी पत्नी को देखने नहीं दिया, मां मिलकर रही अंदर बैठकर, और परिवार की कोई सुनाई नहीं। उल्टा कभी चीफ सेक्रेटरी आ जाता है, कभी कोई सेक्रेटरी आ जाता है, कभी बीजेपी का लीडर आ जाता है, उनको हर तरीके से दबाया जाए परिवार को।
आरोप के घेरे में हो तो पूरे सिस्टम पे सवालिया निशान है, पूरा सिस्टम संदेह के घेरे में है। हम पूरी तरीके से पीड़ित परिवार के साथ हैं। एक जिम्मेदार विपक्ष के रूप में भी हमारी सरकार से मांग है कि न्याय हो और न्याय में देरी ना हो। देश की सरकार प्रदेश की सरकार की तरफ टकटकी लगाए, ना सिर्फ दलित समाज लेकिन।
ਇਸ ਦੇ ਨਾਲ ਹੀ ADGP ਖੁਦਕੁਸ਼ੀ ਮਾਮਲੇ 'ਚ ਸੀਐਮ ਨਾਇਬ ਸੈਣੀ ਦਾ ਵੱਡਾ ਬਿਆਨ ਸਾਹਮਣੇ ਆ ਗਿਆ ਹੈ। ਦੋਸ਼ੀ ਕੋਈ ਵੀ ਹੋਵੇ ਬਖਸ਼ਿਆ ਨਹੀਂ ਜਾਵੇਗਾ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਸਿੱਧੇ ਤੌਰ ਤੇ ਸਪਸ਼ਟ ਕਰ ਦਿੱਤਾ ਗਿਆ। ADGP ਖੁਦਕੁਸ਼ੀ ਮਾਮਲੇ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਇਹ ਵੱਡਾ ਬਿਆਨ, ਜਿਸ ਦੇ ਵਿੱਚ ਨਾਇਬ ਸੈਣੀ ਨੇ ਕਿਹਾ ਕਿ ਦੋਸ਼ੀ ਕੋਈ ਵੀ ਹੋਵੇ ਪਰ ਬਖਸ਼ਿਆ ਨਹੀਂ ਜਾਵੇਗਾ। ਦਰਅਸਲ ADGP Y Puran Kumar ਦੇ ਮਾਮਲੇ ਦੇ ਵਿੱਚ ਲਗਾਤਾਰ ਡੀਜੀਪੀ ਦੇ ਖਿਲਾਫ ਕਾਰਵਾਈ ਦੀ ਮੰਗ ਹੋ ਰਹੀ ਹੈ, ਐਸਪੀ ਰੋਹਤਕ ਦੇ ਖਿਲਾਫ ਕਾਰਵਾਈ ਦੀ ਮੰਗ ਹੋ ਰਹੀ ਹੈ ਕਿ ਦੋਵਾਂ ਨੂੰ ਟਰਮੀਨੇਟ ਕਰ ਦਿੱਤਾ ਜਾਵੇ, ਦੋਵਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਵੇ। ਤੇ ਇਸੇ ਦੇ ਵਿਚਾਲੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਇਹ ਬੇਹੱਦ ਅਹਿਮ ਬਿਆਨ ਸਾਹਮਣੇ ਆਇਆ ਹੈ ਕਿ ਦੋਸ਼ੀ ਕੋਈ ਵੀ ਹੋਵੇ, ਕਿਸੇ ਵੀ ਅਹੁਦੇ ਤੇ ਹੋਵੇ, ਬਖਸ਼ਿਆ ਨਹੀਂ ਜਾਵੇਗਾ। ਤਾਂ ਇਸ ਦੇ ਲਈ ਹੁਣ ਇੱਕ ਸਿੱਟ ਦਾ ਵੀ ਗਠਨ ਕਰ ਦਿੱਤਾ ਗਿਆ ਹੈ, ਉੱਚ ਅਧਿਕਾਰੀ ਸ਼ਾਮਲ ਨੇ ਤੇ ਸਿੱਟ ਦੀ ਵੀ ਰਿਪੋਰਟ ਆਵੇਗੀ। ਹਾਲਾਂਕਿ ਪੰਜ ਦਿਨ ਹੋ ਗਏ ਨੇ, ਹਾਲੇ ADGP Puran Kumar ਦੀ ਡੈੱਡ ਬਾਡੀ ਹਸਪੀਟਲ ਦੇ ਵਿੱਚ ਪਈ ਹੈ। ਪਹਿਲਾਂ ਸੋਲਾਂ ਹਸਪੀਟਲ ਦੇ ਵਿੱਚ ਸੀ, ਬਾਅਦ ਵਿੱਚ ਪੀਜੀਆਈ 'ਚ ਉਹਨਾਂ ਨੂੰ ਲਿਜਾਇਆ ਗਿਆ ਤੇ ਪੋਸਟਮਾਰਟਮ ਹੋਣ ਤੋਂ ਪਰਿਵਾਰ ਮਨਾ ਕਰ ਰਿਹਾ ਹੈ, ਇਨਕਾਰ ਕਰ ਰਿਹਾ ਹੈ ਕਿ ਅਸੀਂ ਪੋਸਟਮਾਰਟਮ ਨਹੀਂ ਹੋਣ ਦੇਵਾਂਗੇ, ਅਸੀਂ ਸੰਸਕਾਰ ਨਹੀਂ ਕਰਾਂਗੇ, ਪਹਿਲਾਂ ਕਾਰਵਾਈ ਕਰੋ। ਤੇ ਹੁਣ ਇਸੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਹਰਿਆਣਾ ਨਾਇਬ ਸੈਣੀ ਦਾ ਇਹ ਬਿਆਨ ਕਿ ਦੋਸ਼ੀ ਕੋਈ ਵੀ ਹੋਵੇ ਬਖਸ਼ਿਆ ਨਹੀਂ ਜਾਵੇਗਾ।
ਉਹਨਾਂ ਕਿਹਾ ਕਿ ਸਾਡੀ ਸਰਕਾਰ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਕਿਸੇ ਵੀ ਵਿਅਕਤੀ ਨੂੰ ਜੇਕਰ ਕੋਈ ਪਰੇਸ਼ਾਨ ਕਰਦਾ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਦੱਸ ਦਈਏ ਕਿ ADGP ਦੇ ਵੱਲੋਂ ਇੱਕ ਸੁਸਾਈਡ ਨੋਟ ਲਿਖਿਆ ਗਿਆ ਸੀ, ਅੱਠ ਪੰਨਿਆਂ ਦਾ ਇਹ ਸੁਸਾਈਡ ਨੋਟ ਸੀ, ਜਿਸ ਦੇ ਵਿੱਚ ਅੱਠ ਆਈਪੀਐਸ ਅਧਿਕਾਰੀ ਤੇ ਦੋ ਆਈਏਐਸ ਅਧਿਕਾਰੀਆਂ ਤੇ ਇਲਜ਼ਾਮ ਲਾਏ ਗਏ ਸੀ ਕਿ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਉਸ ਨੂੰ ਜਾਤ ਤੇ ਆਧਾਰਿਤ ਉਸ ਦੇ ਨਾਲ ਵਿਤਕਰਾ ਕੀਤਾ ਜਾਂਦਾ ਸੀ, ਜਿਸ ਕਰਕੇ ਉਸਨੇ ਇਹ ਖੌਫਨਾਕ ਕਦਮ ਚੁੱਕਿਆ ਹੈ, ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤੇ ਹੁਣ
कि आप जाइए, वहां पर दो अधिकारियों को उनके साथ भेजा है। दुर्भाग्यपूर्ण ये घटनाक्रम हुआ है, परंतु इतना विश्वास, क्योंकि परिवार ने मेरे को कहा है कि हमें न्याय मिलना चाहिए। हमने कहा है कि इसकी पूरी जांच हम करेंगे और जांच करने के बाद जो भी अगर उनको लगेगा कि ये व्यक्ति दोषी है, उसके खिलाफ जरूर कार्रवाई होगी। वो कोई भी कितना बड़ा व्यक्ति हो, मैं बार बार इस बात को बोलता हूँ। मैं ये बात कहता हूँ कि गरीब व्यक्ति को कोई अगर तंग करेगा तो हम उसको बख्शेंगे नहीं। उसके खिलाफ सख्त हमारी सरकार का निर्णय है कि हम उसके खिलाफ कार्रवाई करेंगे। परंतु चाहे कोई अगर कोई दोषी होगा इसके अंदर, उसकी जांच होगी। हमने परिवार को हर तरीके से ऑफर किया है। अवनीत को कहा है, मैंने अभी भी बात किया है केंद्र से भी, क्योंकि संपर्क में है इस विषय को लेकर के कि इसका समाधान निकले, क्योंकि विपक्ष है, ऐसे मुद्दों को ऊपर लेकर के वो राजनीति नहीं होनी चाहिए। और अगर कहीं परिवार को ये लगेगा कि हमारे साथ अन्याय हुआ है, उसको न्याय देने का काम हम करेंगे। परंतु धीरे धीरे हम आगे बढ़ रहे हैं, देख रहे हैं और परिवार को न्याय मिलेगा। उसके कारण से थोड़ा एक बीच में इस प्रकार की स्थिति खड़ी हुई है, परंतु वो ठीक हो जाएगा। आदरणीय प्रधानमंत्री जी सत्रह अक्टूबर को।
ਤੇ ਹੁਣ ਗੱਲ ਹੜ੍ਹਾਂ ਨਾਲ ਹੋਈ ਤਬਾਹੀ ਦੀ। ਹੜ੍ਹ ਤਾਂ ਚਲੇ ਗਏ ਪਰ ਪਿੱਛੇ ਛੱਡ ਗਏ ਤਬਾਹੀ ਦੇ ਨਿਸ਼ਾਨ, ਬਚੀ ਹੈ ਬਸ ਬੰਜਰ ਜ਼ਮੀਨ ਜਾਂ ਫਿਰ ਰੇਤ ਦੇ ਢੇਰ। ਹੜ੍ਹ ਆਪਣੇ ਨਾਲ ਲੋਕਾਂ ਦੇ ਸੁਪਨੇ ਵੀ ਵਹਾ ਕੇ ਲੈ ਗਏ। ਅਜਨਾਲਾ ਦੇ ਵਿੱਚ ਰਾਵੀ ਦਰਿਆ ਨੇ ਅਜਿਹੀ ਹੀ ਭਿਆਨਕ ਮਾਰ ਮਾਰੀ ਹੈ। ਪਿੰਡ ਕੋਟ ਰਜ਼ਾਦਾ ਦੇ ਇੱਕ ਪਰਿਵਾਰ ਦੀ ਦਰਦ ਭਰੀ ਕਹਾਣੀ ਸਾਹਮਣੇ ਆਈ ਹੈ, ਜਿਨ੍ਹਾਂ ਨੇ ਆਪਣੇ ਭਵਿੱਖ ਲਈ ਸੋਚਿਆ ਤਾਂ ਕੁਝ ਹੋਰ ਹੀ ਸੀ, ਪਰ ਕਿਸਮਤ ਨੇ ਇਹਨਾਂ ਨਾਲ ਅਜਿਹੀ ਖੇਡ ਖੇਡੀ ਕਿ ਅੱਜ ਪਰਿਵਾਰ ਟਰੈਕਟਰ ਦੀ ਇੱਕ ਕਿਸ਼ਤ ਚੁਕਾਉਣ ਲਈ ਮਦਦ ਮੰਗ ਰਿਹਾ ਹੈ।
ਇਹ ਮਹਾਰਾਜ ਮੁਸੀਬਤ ਬਣ ਗਿਆ, ਪੈਲੀ ਢੱਠ ਗਈ, ਝੋਨਾ ਮਰਿਆ ਗਿਆ ਤੇ ਫਿਰ ਕੀ ਕਰਨਾ ਹੁਣ? ਇਹੋ ਗੱਲ।
ਇਹ ਟਰੈਕਟਰ ਦੀ ਹੁਣ ਕਿਸ਼ਤਾਂ ਦੇ ਰਹੇ ਹੋ ਕਿ ਅੱਗੇ ਦੇਣ ਵਾਸਤੇ ਕੋਈ ਸਮਰੱਥਾ ਹੈਗੀ?
ਨਾ ਜੀ, ਹੁਣ ਅੱਗੇ ਕੋਈ ਸਮਰੱਥਾ ਨਹੀਂ।
ਫਲੱਡ ਆਉਣ ਤੋਂ ਪਹਿਲਾਂ ਟਰੈਕਟਰ ਲਿਆ, ਦੋ ਕਿਸ਼ਤਾਂ ਇਹਨਾਂ ਨੇ ਤਾਰੀਆਂ ਨੇ। ਜਿਹੜਾ ਅੱਜ ਟਰੈਕਟਰ ਆ ਉਹ ਹੋਰ ਕਾਮਯਾਬੀ ਦੀ ਅੱਗੇ ਜਾਣ ਦੀ ਬਜਾਏ ਹੜ੍ਹ ਨੇ ਜਿਹੜਾ ਉਹ ਪਿੱਛੇ ਲੈ ਆਂਦਾ। ਇਹ ਟਰੈਕਟਰ ਜਿਹੜਾ ਮਜਬੂਰ ਹੋ ਗਏ ਦੇਣ ਤੋਂ। ਜੇ ਇੱਕ ਜਿਹੜੀ ਹੈ ਕਿਸ਼ਤ ਦੀ ਜਿਹੜੀ ਆ ਵੀ ਮੇਰੀ ਭਰਵਾਈ ਹੋ ਜੇ, ਕੋਈ ਵੀ ਸੰਸਥਾ ਕਰਦੇ ਤੇ ਮੇਰੀ ਜਿਹੜਾ ਵੀ ਆਰਥਿਕ ਪੱਖੋਂ ਮੈਂ ਫੇਰ ਚੱਲ ਸਕਦਾ।
ਕਿਸ਼ਤ ਕਿੰਨੀ ਜਾਂਦੀ ਹੈ ਇਹਦੀ?
ਅਠੱਤਰ ਹਜ਼ਾਰ ਜੀ।
ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਲੋਕਾਂ ਨੂੰ ਇੰਨੇ ਕੁ ਦੁੱਖ ਦਿੱਤੇ ਨੇ ਕਿ ਹਰ ਰੋਜ਼ ਇੱਕ ਨਵੀਂ ਦਰਦ ਭਰੀ ਕਹਾਣੀ ਦੇਖਣ ਨੂੰ ਮਿਲਦੀ ਹੈ। ਤਾਂ ਮੈਂ ਇਸ ਵੇਲੇ ਪਿੰਡ ਕੋਟ ਰਦਾਦਾ ਦੇ ਵਿੱਚ ਹੈ, ਅਜਨਾਲਾ ਦਾ ਇਹ ਪਿੰਡ ਹੈ ਔਰ ਮੇਰੇ ਪਿੱਛੇ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹੀ ਇੱਕ ਅਸੀਂ ਕਹਿ ਸਕਦੇ ਕਿ ਜਿਹੜਾ ਟਰੈਕਟਰ ਕਿਸਾਨ ਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਹੈ, ਕਿਸਾਨ ਦਾ ਸਭ ਤੋਂ ਵੱਡਾ ਸਾਥੀ ਹੁੰਦਾ ਹੈ, ਪਰ ਇਹ ਟਰੈਕਟਰ ਇਸ ਵੇਲੇ ਇੱਕ ਗਰੀਬ ਕਿਸਾਨ ਦੇ ਲਈ ਅਸੀਂ ਕਹਿ ਸਕਦੇ ਕਿ ਚਿੱਟਾ ਹਾਥੀ ਵੀ ਬਣਿਆ ਹੋਇਆ ਹੈ ਔਰ ਕਈ ਤਰ੍ਹਾਂ ਦੀਆਂ ਆਰਥਿਕ ਸਮੱਸਿਆਵਾਂ ਦਾ ਵੀ ਵੱਡਾ ਕਾਰਨ ਬਣਿਆ ਹੋਇਆ ਹੈ। ਮੇਰੇ ਨਾਲ ਇਸ ਵੇਲੇ ਇਸ ਘਰ ਦੇ ਵਿੱਚ ਜਿਹੜੇ ਬਜ਼ੁਰਗ ਨੇ, ਸਰਦਾਰ ਮਸੀਹ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਿੰਡ ਦੇ ਸਰਪੰਚ ਨੇ ਮੇਰੇ ਨਾਲ। ਤਾਂ ਬਜ਼ੁਰਗੋ, ਟਰੈਕਟਰ ਤਾਂ ਹਰ ਕਿਸਾਨ ਚਾਹੁੰਦਾ ਕਿ ਮੈਂ ਟਰੈਕਟਰ ਲਵਾਂ, ਮੈਂ ਆਪਣੀ ਖੇਤੀਬਾੜੀ ਕਰਾਂ, ਪਰ ਇਹ ਟਰੈਕਟਰ ਹੁਣ ਤੁਹਾਡੇ ਲਈ ਮੁਸੀਬਤ ਕਿਉਂ ਬਣ ਗਿਆ?
ਇਹ ਮਹਾਰਾਜ ਮੁਸੀਬਤ ਬਣ ਗਿਆ, ਪੈਲੀ ਢੱਠ ਗਈ, ਝੋਨਾ ਮਰਿਆ ਗਿਆ ਤੇ ਫਿਰ ਕੀ ਕਰਨਾ ਹੁਣ?
ਕਿੰਨੀ ਪੈਲੀ ਹੀ, ਕਿੱਥੇ ਹੀ, ਕੀ ਹੋਇਆ ਹੜ੍ਹਾਂ ਦੇ ਵਿੱਚ,
ਪਾਰ ਹੀ ਬਾਈ ਛੇ ਕਿੱਲੇ ਥਾਂ ਮੇਰੇ।
ਤੇ ਕਦੋਂ ਲਿਆ ਸੀ ਇਹ ਟਰੈਕਟਰ? ਕੀ ਸੋਚ ਕੇ ਲਿਆ ਸੀ ਵੀ ਅੱਗੇ ਫਿਰ ਜਿਹੜੀ ਖੇਤੀ ਬੰਨਾ ਵਾ ਉਹ ਸਹੀ ਤਰੀਕੇ ਨਾਲ?
ਇਹੋ ਸੋਚ ਕੇ ਲਿਆ ਵੀ ਕੋਈ ਠੇਕੇ ਤੇ ਲੈ ਲਿਆ ਕਰਾਂਗੇ, ਕੋਈ ਚੱਲ ਆਪਣੀ ਵਾਹਾਂਗੇ ਤੇ ਕਿਸ਼ਤਾਂ ਤਾਰ ਦਿਆਂਗੇ। ਹਾਂ, ਇਹੋ ਗੱਲ।
ਤੇ ਟਰੈਕਟਰ ਦੀ ਹੁਣ ਕਿਸ਼ਤਾਂ ਦੇ ਰਹੇ ਹੋ ਕਿ ਅੱਗੇ ਦੇਣ ਵਾਸਤੇ ਕੋਈ ਸਮਰੱਥਾ ਹੈਗੀ?
ਨਾ ਜੀ, ਹੁਣ ਅੱਗੇ ਕੋਈ ਸਮਰੱਥਾ ਨਹੀਂ। ਹੁਣ
ਮਤਲਬ ਉਹ ਜਿਹੜੀ ਪੈਲੀ ਉਹੀ ਕਮਾਈ ਦਾ ਜ਼ਰੀਆ ਸੀ,
ਉਹ ਕਮਾਈ ਦਾ ਜਰੀਆ ਸੀ, ਉਹ ਕਮਾਈ ਹੋ ਗਈ ਤੇ ਹੁਣ ਅੱਗੇ ਅੱਗੇ ਵਾਸਤੇ ਹੈ ਨਹੀਂ ਕੋਈ। ਹਾਂ,
ਮਤਲਬ ਹੁਣ ਇਹ ਟਰੈਕਟਰ ਵੀ ਬੇਕਾਰ ਖੜਾ ਇੱਥੇ।
ਬੇਕਾਰ ਖੜਾ ਜੀ। ਹਾਂ।
ਤਾਂ ਬਿਲਕੁਲ ਪਿੰਡ ਦੇ ਸਰਪੰਚ ਵੀ ਨੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਥੋੜੀ ਮੈਂ ਵੀ ਕਹਾਣੀ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਇੱਕ ਸਾਲ ਪਹਿਲਾਂ ਇਹਨਾਂ ਨੇ ਇਹ ਟਰੈਕਟਰ ਖਰੀਦਿਆ, ਕਿਉਂਕਿ ਰਾਵੀ ਦੇ ਪਾਰ ਜਿਹੜੀ ਇਹਨਾਂ ਦੀ ਪੰਜ ਛੇ ਕਿੱਲੇ ਜ਼ਮੀਨ ਹੈ, ਉੱਥੇ ਇਹ ਵਾਹੀ ਕਰਦੇ ਸੀ ਔਰ ਜਿਹੜੀ ਫਸਲ ਬੀਜਦੇ ਸੀ ਉਸ ਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਸੀ। ਤਾਂ ਇਹਨਾਂ ਦਾ ਕਹਿਣਾ ਸੀ ਕਿ ਕਿਰਾਏ ਤੇ ਟਰੈਕਟਰ ਲੈਣ ਦੀ ਬਜਾਏ ਕਿਉਂ ਨਾ ਅਸੀਂ ਆਪਣਾ ਟਰੈਕਟਰ ਲੈ ਲਈਏ। ਉਧਰੋਂ ਟਰੈਕਟਰ ਲੈਂਦੇ ਨੇ, ਇੱਕਦਮ ਹੜ੍ਹ ਆ ਜਾਂਦੇ ਨੇ ਔਰ ਹੜ੍ਹਾਂ ਤੋਂ ਬਾਅਦ ਇਹਨਾਂ ਦੀ ਪੂਰੀ ਜਿਹੜੀ ਜ਼ਮੀਨ ਹੈ, ਪੂਰੇ ਜਿਹੜੇ ਖੇਤ ਨੇ, ਉਹ ਇਸ ਵੇਲੇ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਸਰਪੰਚ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕੀ ਇਸ ਪਰਿਵਾਰ ਦਾ ਇਸ ਵੇਲੇ ਦੁੱਖ ਹੈ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਦੁੱਖਾਂ ਨੂੰ ਘਟਾਇਆ ਜਾ ਸਕਦਾ?
ਦੁੱਖ ਤੇ ਇਸ ਤਰ੍ਹਾਂ ਜਦੋਂ ਫਲੱਡ ਆਇਆ ਨਾ, ਉਤੋਂ ਇਹਨਾਂ ਨੇ ਇੱਕ ਸਾਲ ਪਹਿਲਾਂ ਇਹ ਟਰੈਕਟਰ ਲਿਆ ਆ, ਫਲੱਡ ਆਉਣ ਤੋਂ ਪਹਿਲਾਂ ਟਰੈਕਟਰ ਲਿਆ, ਦੋ ਕਿਸ਼ਤਾਂ ਇਹਨਾਂ ਨੇ ਤਾਰੀਆਂ ਨੇ। ਟਰੈਕਟਰ ਇਹਨਾਂ ਨੇ ਬਜ਼ੁਰਗ ਨੇ ਲਿਆ ਸੀ ਵੀ ਇਸ ਕਰਕੇ ਵੀ ਮੇਰੇ ਜਿਹੜੇ ਬੱਚੇ ਆ ਉਹ ਵਾਹੁਣਗੇ ਤੇ ਪੈਲੀ ਜਿਹੜੀ ਜ਼ਮੀਨ ਆ ਫਸਲ ਹੋਊਗੀ। ਆਰਥਿਕ ਜਿਹੜੀ ਸੀ ਵੀ ਦੋ ਪਹਿਲੇ ਜਿਹੜੀ ਆ ਵੀ ਦੋ ਚਾਰ ਫਸਲਾਂ ਬਹੁਤ ਵਧੀਆ ਹੋਈਆਂ ਨੇ, ਜਿੰਨੀਆਂ ਵੀ ਹੜ੍ਹ ਤੋਂ ਪਹਿਲਾਂ ਨੇ ਫਸਲਾਂ ਬਹੁਤ ਵਧੀਆ, ਹਰ ਇੱਕ ਦੀ ਆਰਥਿਕ ਜਿਹੜੀ ਹੀਨਾ ਸਥਿਤੀ ਜਿਹੜੀ ਉਹ ਠੀਕ ਹੋ ਗਈ।
ਮਤਲਬ ਆਪਣੇ ਵੱਲੋਂ ਇਹਨਾਂ ਨੇ ਕਿਹਾ ਕਿ ਖਰਚਾ ਘਟੂਗਾ ਜੇ ਆਪਾਂ ਆਪਣਾ ਟਰੈਕਟਰ ਲੈ ਲਈਏ।
ਜਦੋਂ ਇਹਨਾਂ ਨੇ ਆਪਣੀ ਸਮਰੱਥਾ ਵੇਖੀ, ਮਕਾਨ ਵੀ ਤੁਸੀਂ ਵੇਖਿਆ ਬਣਾਏ ਆ ਇਹਨਾਂ ਨੇ, ਤੇ ਜਿਹੜੇ ਮਕਾਨ ਵੀ ਹੱਲੇ ਜਿਹੜੇ ਪਲਸਤਰ ਹੋਣ ਤੋਂ ਬਗੈਰ ਹੀ ਖੜੇ। ਇਹ ਟਰੈਕਟਰ ਲੈ ਲਿਆ ਵੀ ਮੇਰੇ ਜਿਹੜੇ ਬੱਚੇ ਆ ਆਪਾਂ ਵਾਹੀ ਇੰਨੀ ਦਿੰਦੇ ਆ ਤਾਂ ਆਪਾਂ ਇੰਨੀ ਕੁ ਕਿਸ਼ਤ ਵੀ ਤਾਰ ਸਕਦੇ ਆ ਵੀ ਆਪਾਂ ਇਹ ਟਰੈਕਟਰ ਜਿਹੜਾ ਲੈ ਲਈਏ। ਟਰੈਕਟਰ ਲੈ ਲਿਆ ਵੀ ਆਰਥਿਕ ਪੱਖੋਂ ਆਪਾਂ ਹੋਰ ਕਾਮਯਾਬ ਹੋ ਜਾਂਗੇ। ਜਿਹੜਾ ਅੱਜ ਟਰੈਕਟਰ ਆ ਉਹ ਹੋਰ ਕਾਮਯਾਬੀ ਦੀ ਅੱਗੇ ਜਾਣ ਦੀ ਬਜਾਏ ਹੜ੍ਹ ਨੇ ਜਿਹੜਾ ਉਹ ਪਿੱਛੇ ਲੈ ਆਂਦਾ। ਇਹ ਟਰੈਕਟਰ ਜਿਹੜਾ ਮਜਬੂਰ ਹੋ ਗਏ ਦੇਣ ਤੋਂ। ਅੱਜ ਇਹਨਾਂ ਦਾ ਜੀ ਨਹੀਂ ਕਰਦਾ ਵੀ ਟਰੈਕਟਰ ਜਿਹੜਾ ਆਪਾਂ ਕਿਸ ਤਰ੍ਹਾਂ ਕਿਸੇ ਨੂੰ ਦੇ ਦਈਏ।
ਤੇ ਹੁਣ ਜਿੱਦਾਂ ਬੈਂਕਾਂ ਵਾਲੇ ਆ ਉਹ ਵੀ ਆ ਕੇ ਜਾਨ ਖਾਂਦੇ ਹੋਣੇ ਵੀ ਕਿਸ਼ਤਾਂ ਦਿਓ ਇਹਦੀਆਂ।
ਇਹਦੇ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਬੈਂਕ ਵਾਲਿਆਂ ਨੇ ਆ ਜਾਣਾ। ਇਹ ਬਜ਼ੁਰਗ ਜਿਹੜੇ ਆ ਇਹ ਇਸੇ ਕਰਕੇ ਕਹਿ ਰਹੇ ਆ ਵੀ ਜੇ ਮੇਰੀ ਆਰਥਿਕ ਮਦਦ ਥੋੜੀ ਬਹੁਤੀ ਇਹਦੀ ਕਿਸ਼ਤ ਦੀ ਹੋ ਜਾਏ, ਕੋਈ ਸੰਸਥਾ ਵਾ ਕਰਦੇ, ਤੇ ਮੈਂ ਜਿਹੜਾ ਵੀ ਇਹਦਾ ਟਰੈਕਟਰ ਆ ਮੇਰੇ ਘਰ ਰਹਿ ਜੇ, ਇੱਕ ਜਿਹੜੀ ਹੈ ਕਿਸ਼ਤ ਦੀ ਜਿਹੜੀ ਆ ਵੀ ਮੇਰੀ ਭਰਵਾਈ ਹੋ ਜੇ, ਕੋਈ ਵੀ ਸੰਸਥਾ ਕਰਦੇ ਤੇ ਮੇਰੀ ਜਿਹੜਾ ਵੀ ਆਰਥਿਕ ਪੱਖੋਂ ਮੈਂ ਫੇਰ ਚੱਲ ਸਕਦਾ। ਜਿਹੜੀ ਜ਼ਮੀਨ ਆ ਉਹ ਤੇ ਦਰਿਆ ਦੀ ਲਪੇਟ ਚ ਆ ਗਈ, ਜਿਹਦੇ ਵਿੱਚ
ਤੇ ਕਿਸ਼ਤ ਕਿਸ਼ਤ ਕਿੰਨੀ ਜਾਂਦੀ ਇਹਦੀ ਸਾਲ ਦੀ?
ਅਠੱਤਰ ਹਜ਼ਾਰ ਜੀ,
ਅੱਛਾ, ਅਠੱਤਰ ਹਜ਼ਾਰ। ਤਾਂ ਪਹਿਲਾਂ ਕਿੰਨੇ ਪੈਸੇ ਦਿੱਤੇ ਸੀ ਜਦੋਂ ਲਿਆ ਸੀ?
ਡੇਢ ਲੱਖ।
ਤਾਂ ਬਿਲਕੁਲ ਇਹ ਜਿਹੜਾ ਕਿਸਾਨ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਕਿਸਾਨ ਨੇ ਉਹ ਸਰਮਾਏਦਾਰ ਨਹੀਂ ਹਨ, ਬਹੁਤ ਸਾਰੇ ਕਿਸਾਨ ਛੋਟਾ ਜਿਨ੍ਹਾਂ ਦੇ ਕੋਲ ਰਕਬਾ ਹੈ, ਤਾਂ ਈਸਾਈ ਭਾਈਚਾਰੇ ਦੇ ਨਾਲ ਸੰਬੰਧਿਤ ਇਹ ਪਰਿਵਾਰ ਹੈ ਔਰ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਕੰਧਾਂ ਨੂੰ ਪਲਸਤਰ ਵੀ ਨਹੀਂ ਕਰਵਾਇਆ ਗਿਆ। ਪਰ ਇੱਕ ਆਸ ਉਮੀਦ ਸੀ ਕਿ ਜੇਕਰ ਅਸੀਂ ਇਹ ਟਰੈਕਟਰ ਲੈਂਦੇ ਹਾਂ ਤਾਂ ਸਾਡਾ ਜਿਹੜਾ ਹਰ ਸਾਲ ਖੇਤੀਬਾੜੀ ਦੇ ਵਿੱਚ ਹੋਣ ਵਾਲਾ ਖਰਚਾ ਹੈ ਉਹ ਘਟੇਗਾ ਔਰ ਉਸੀ ਉਹੀ ਪੈਸਾ ਜੋ ਹੈ ਉਹ ਟਰੈਕਟਰ ਦੀ ਕਿਸ਼ਤ ਦੇ ਲਈ ਜੋ ਹੈ ਇਸਤੇਮਾਲ ਕਰ ਲਿਆ ਜਾਏਗਾ। ਪਰ ਉਸ ਤੋਂ ਬਾਅਦ ਹੜ੍ਹ ਆ ਜਾਂਦੇ ਨੇ, ਜਿਨ੍ਹਾਂ ਬਾਰੇ ਕਿਸੇ ਨੂੰ ਵੀ ਕੋਈ ਨਾ ਤਾਂ ਅੰਦਾਜ਼ਾ ਸੀ ਔਰ ਨਾ ਹੀ ਉਸ ਦੇ ਲਈ ਕਿਸੇ ਦੀ ਕੋਈ ਤਿਆਰੀ ਸੀ। ਤਾਂ ਜਿੱਦਾਂ ਹੀ ਹੜ੍ਹ ਆਏ, ਇਹਨਾਂ ਦੀ ਜਿਹੜੀ ਫਸਲ ਹੈ ਉਹ ਪਾਣੀ ਦੀ ਚਪੇਟ 'ਚ ਦੇ ਵਿੱਚ ਆਈ, ਖੇਤਾਂ ਦੇ ਵਿੱਚ ਇਸ ਵੇਲੇ ਰੇਤਾ ਭਰ ਚੁੱਕਿਆ ਔਰ ਅਗਲੇ ਇੱਕ ਸਾਲ ਤੱਕ ਇਹਨਾਂ ਨੂੰ ਕੋਈ ਉਮੀਦ ਨਜ਼ਰ ਨਹੀਂ ਆ ਰਹੀ ਕਿ ਉਹਨਾਂ ਖੇਤਾਂ ਦੇ ਵਿੱਚ ਮੁੜ ਤੋਂ ਵਾਹੀ ਹੋਏਗੀ ਜਾਂ ਨਹੀਂ। ਤਾਂ ਹੁਣ ਇੱਕ ਵੱਡੀ ਮੁਸੀਬਤ ਇਹ ਬਣੀ ਹੋਈ ਹੈ ਕਿ ਇਸ ਟਰੈਕਟਰ ਦੀਆਂ ਜਿਹੜੀਆਂ ਕਿਸ਼ਤਾਂ ਨੇ ਉਹ ਦੇਣ ਦੇ ਲਈ ਪਰਿਵਾਰ ਦੇ ਕੋਲ ਪੈਸਾ ਨਹੀਂ ਹੈ। ਤਾਂ ਦੂਜੇ ਪਾਸੇ ਲਗਾਤਾਰ ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਬਹੁਤ ਸਾਰੇ ਕਲਾਕਾਰ, ਸਿੰਗਰ, ਸੰਸਥਾਵਾਂ ਦਾਅਵਾ ਕਰਦੀਆਂ ਨੇ ਕਿ ਅਸੀਂ ਕਿਸਾਨਾਂ ਨੂੰ ਟਰੈਕਟਰ ਦੇ ਰਹੇ ਹਾਂ, ਪਰ ਇਹ ਕਿਸਾਨ ਟਰੈਕਟਰ ਨਹੀਂ ਬਲਕਿ ਟਰੈਕਟਰ ਦੀ ਕਿਸ਼ਤ ਦੇਣ ਦੇ ਲਈ ਵੀ ਇਸ ਵੇਲੇ ਅਸੀਂ ਕਹਿ ਸਕਦੇ ਹਾਂ ਕਿ ਉਸ ਦੇ ਸਿਰ ਦੇ ਉੱਤੇ ਇਹ ਤਲਵਾਰ ਲਟਕ ਰਹੀ ਹੈ ਕਿ ਆਖਿਰਕਾਰ ਉਹ ਜੇਕਰ ਕਿਸ਼ਤ ਨਹੀਂ ਦਿੰਦਾ ਤਾਂ ਉਸ ਦਾ ਟਰੈਕਟਰ ਜਿਹੜਾ ਜਿਹੜੇ ਵੀ ਬੈਂਕ ਵਾਲੇ ਨੇ ਉਹ ਇੱਥੋਂ ਲੈ ਜਾਣਗੇ। ਹਾਲਾਂਕਿ ਡੇਢ ਲੱਖ ਰੁਪਈਆ ਪਹਿਲਾਂ ਦਿੱਤਾ, ਉਸ ਤੋਂ ਬਾਅਦ ਦੋ ਕਿਸ਼ਤਾਂ ਜਿਹੜੀਆਂ ਨੇ ਉਹ ਇਸ ਪਰਿਵਾਰ ਵੱਲੋਂ ਦਿੱਤੀਆਂ ਜਾ ਚੁੱਕੀਆਂ ਨੇ, ਪਰ ਅੱਗੇ ਇਹਨਾਂ ਨੂੰ ਕੋਈ ਵੀ ਆਸ ਦੀ ਕਿਰਨ ਨਜ਼ਰ ਨਹੀਂ ਆ ਰਹੀ। ਤਾਂ ਹੁਣ ਇਹਨਾਂ ਦੀ ਇਹ ਇੱਕ ਅਪੀਲ ਹੈ ਕਿ ਜੇਕਰ ਇੱਕ ਕਿਸ਼ਤ ਕਿਸੇ ਦਾਨੀ ਸੱਜਣ ਵੱਲੋਂ ਦਿੱਤੀ ਜਾਂਦੀ ਹੈ ਤਾਂ ਥੋੜਾ ਸਮਾਂ ਇਹਨਾਂ ਨੂੰ ਮਿਲ ਸਕਦਾ। ਉਸ ਤੋਂ ਬਾਅਦ ਜੇਕਰ ਮੁੜ ਤੋਂ ਇਹਨਾਂ ਦੇ ਜਿਹੜੇ ਖੇਤ ਨੇ ਉਹ ਵਾਹੀਯੋਗ ਹੁੰਦੇ ਨੇ ਤਾਂ ਫਿਰ ਇਹ ਕਿਸਾਨ ਜੋ ਹੈ ਆਪਣੇ ਪੈਰਾਂ ਤੇ ਖੜਾ ਹੋਣ ਦੇ ਲਈ ਕੋਈ ਅੱਗੇ ਚਾਰਾਜੋਈ ਕਰ ਸਕਦਾ ਹੈ। ਪਰ ਫਿਲਹਾਲ ਇਹ ਟਰੈਕਟਰ ਭਾਵੇਂ ਅੱਖਾਂ ਦੇ ਸਾਹਮਣੇ ਇਸ ਵੇਲੇ ਜ਼ਰੂਰ ਹੈ, ਪਰ ਇੱਕ ਇਹ ਜ਼ਰੂਰ ਮਨ ਦੇ ਵਿੱਚ ਡਰ ਬਣਿਆ ਹੋਇਆ ਹੈ ਕਿ ਜੇਕਰ ਕਿਸ਼ਤਾਂ ਨਹੀਂ ਦਿੱਤੀਆਂ ਜਾਂਦੀਆਂ, ਅਗਲੀ ਕਿਸ਼ਤ ਨਹੀਂ ਦਿੱਤੀ ਗਈ, ਤਾਂ ਹੋ ਸਕਦਾ ਕਿ ਇਹ ਟਰੈਕਟਰ ਇਸ ਘਰ ਦੇ ਘਰ ਦੇ ਵਿਹੜੇ ਦੇ ਵਿੱਚ ਖੜਾ ਨਜ਼ਰ ਨਾ ਆਵੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਨਿਊਜ਼ ਅਠਾਰਾਂ ਅਜਨਾਲਾ।
ਇਹ ਮਹਾਰਾਜ ਮੁਸੀਬਤ ਬਣ ਗਿਆ, ਪੈਲੀ ਢੱਠ ਗਈ, ਝੋਨਾ ਮਰਿਆ ਗਿਆ ਤੇ ਫਿਰ ਕੀ ਕਰਨਾ ਹੁਣ? ਇਹੋ ਗੱਲ
ਇਹ ਟਰੈਕਟਰ ਦੀ ਹੁਣ ਕਿਸ਼ਤਾਂ ਦੇ ਰਹੇ ਹੋ ਕਿ ਅੱਗੇ ਦੇਣ ਵਾਸਤੇ ਕੋਈ ਸਮਰੱਥਾ ਹੈਗੀ?
ਨਾ ਜੀ, ਹੁਣ ਅੱਗੇ ਕੋਈ ਸਮਰੱਥਾ ਨਹੀਂ।
ਫਲੱਡ ਆਉਣ ਤੋਂ ਪਹਿਲਾਂ ਟਰੈਕਟਰ ਲਿਆ, ਦੋ ਕਿਸ਼ਤਾਂ ਇਹਨਾਂ ਨੇ ਤਾਰੀਆਂ ਨੇ। ਜਿਹੜਾ ਅੱਜ ਟਰੈਕਟਰ ਆ ਉਹ ਹੋਰ ਕਾਮਯਾਬੀ ਦੀ ਅੱਗੇ ਜਾਣ ਦੀ ਬਜਾਏ ਹੜ੍ਹ ਨੇ ਜਿਹੜਾ ਉਹ ਪਿੱਛੇ ਲੈ ਆਂਦਾ। ਇਹ ਟਰੈਕਟਰ ਜਿਹੜਾ ਮਜਬੂਰ ਹੋ ਗਏ ਦੇਣ ਤੋਂ। ਜੇ ਇੱਕ ਜਿਹੜੀ ਹੈ ਕਿਸ਼ਤ ਦੀ ਜਿਹੜੀ ਆ ਵੀ ਮੇਰੀ ਭਰਵਾਈ ਹੋ ਜੇ, ਕੋਈ ਵੀ ਸੰਸਥਾ ਕਰਦੇ ਤੇ ਮੇਰੀ ਜਿਹੜਾ ਵੀ ਆਰਥਿਕ ਪੱਖੋਂ ਮੈਂ ਫੇਰ ਚੱਲ ਸਕਦਾ।
ਕਿਸ਼ਤ ਕਿੰਨੀ ਜਾਂਦੀ ਹੈ ਇਹਦੀ?
ਅਠੱਤਰ ਹਜ਼ਾਰ ਜੀ।